ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਕੱਕੜੇ ਦਾ ਮੇਲਾ। ਸੋ ਹਰ ਸਾਲ ਉੱਥੇ ਪਹੁੰਚੀਦਾ ਸੀ, ਦਰਸ਼ਨਦਾਰੇ ਕਰੀਦੇ ਸੀ। ਸੋ ਇਸ ਵਾਰ ਇੰਡੀਆ ਤੋਂ ਬਾਹਰ ਕਰਕੇ ਹਾਜ਼ਰੀ ਨਹੀਂ ਲਵਾ ਸਕੇ। ਸੋ ਕੁਝ ਭਰਾਵਾਂ ਦੇ ਜਿਹੜੇ ਮੈਸੇਜ ਆਏ ਕਿ ਤੁਸੀਂ ਇਸ ਵਾਰ ਮੇਲੇ ਦੀ ਵੀਡੀਓ ਨਹੀਂ ਪਾਈ, ਤੇ ਫਿਰ ਉਹਨਾਂ ਦੇ ਪਿਆਰ ਨੂੰ ਦੇਖਦੇ ਹੋਏ ਸੋ ਮੈਂ ਸਾਡੇ ਵੀਰ ਪਿੰਡ ਰੌਕੇ ਕਲਾਂ ਤੋਂ ਸਾਡਾ ਬੱਬੀ ਵੀਰ ਤੇ ਬਾਈ ਬਲਰਾਜ ਬੰਟੀ, ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਵੀਡੀਓ ਮੈਨੂੰ ਭੇਜੀਆਂ ਤੇ ਮੈਂ ਸੰਗਤਾਂ ਨਾਲ ਸਾਂਝੀਆਂ ਕਰ ਰਿਹਾ। ਸੋ ਹਾਜ਼ਰੀਆਂ ਮਨਜ਼ੂਰ ਕਰਿਓ ਜੀ। ਸੋ ਭਰਾਵਾਂ ਦਾ ਕਿਹਾ ਸਿਰ ਮੱਥੇ। ਸੋ ਕੁਝ ਸੰਗਤਾਂ ਆਪਣੇ ਨਾਲ ਜਿਹੜੀਆਂ ਨਵੀਆਂ ਜੁੜੀਆਂ, ਸੋ ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਦੇਵਾਂ ਕਿ ਇਹ ਜਿਹੜਾ ਮੇਲਾ ਹਰ ਸਾਲ ਇੱਕ ਸਾਉਣ ਨੂੰ ਜਿਹੜਾ ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਵਿਖੇ ਬੜੀ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾਂਦਾ ਏ। ਗਿੱਲ ਪਾਤਸ਼ਾਹ ਦੀ ਜਗ੍ਹਾ ਨੂੰ ਸੰਬੰਧਿਤ ਜਿੰਨੇ ਵੀ ਪਰਿਵਾਰ, ਉਹ ਹਰ ਸਾਲ ਇੱਥੇ ਸ਼ਿਰਕਤ ਕਰਦੇ ਆ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਤੋਂ ਜਿਹੜਾ ਅਸ਼ੀਰਵਾਦ ਔਰ ਸ਼ੁਕਰਾਨਾ ਕਰਦੇ ਆ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਹੁੰਦੇ ਆ, ਸੋ ਭੋਗ ਪਾਏ ਜਾਂਦੇ ਆ। ਸੋ ਹਰ ਸਾਲ ਮੇਲੇ ਦੇ ਰੂਪ ਦੇ ਵਿੱਚ ਦੁਕਾਨਾਂ, ਚੰਡੋਲਾਂ ਔਰ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਜਾਈਆਂ ਸਜਾਈਆਂ ਜਾਂਦੀਆਂ। ਸੋ ਪੁਰਾਣੀ ਕਹਾਵਤ ਆ ਕਿ ਜੇਕਰ ਕਿਤੇ ਮੀਂਹ ਨਾ ਪਵੇ ਤਾਂ ਇਸ ਜਗ੍ਹਾ ਦੇ ਉੱਪਰ, ਇਸ ਸਥਾਨ ਦੇ ਉੱਪਰ ਮੀਂਹ ਜ਼ਰੂਰ ਪੈਂਦਾ ਏ। ਸੋ ਹਰ ਸਾਲ ਜਿਹੜੀ ਇਹ ਕਹਾਵਤ ਪੂਰੀ ਹੁੰਦੀ ਆ, ਹਰ ਸਾਲ ਇੱਥੇ ਜਿਹੜਾ ਮੀਂਹ ਪੈਂਦਾ ਏ। ਇਸ ਵਾਰ ਵੀ ਜਿਹੜਾ ਮੀਂਹ ਪਿਆ। ਸੋ ਸਾਰੀਆਂ ਸੰਗਤਾਂ ਬੜੀਆਂ ਧੂਮ-ਧਾਮ ਨਾਲ ਇਹ ਮੇਲਾ ਦੇਖਣ ਆਉਂਦੀਆਂ ਏ, ਦਰਸ਼ਨਦਾਰੇ ਕਰਦੀਆਂ ਏ। ਸੋ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਦਾ, ਬਜ਼ੁਰਗਾਂ ਦੇ ਵਿੱਚ, ਨੌਜਵਾਨਾਂ ਵਿੱਚ, ਸਾਰਿਆਂ 'ਚ ਉਤਸ਼ਾਹ ਮਿਲਦਾ, ਕਿਉਂਕਿ ਇਹੀ ਸਥਾਨ ਹੁੰਦੇ ਆ ਜਿੱਥੇ ਅਸੀਂ ਗੁਰੂ ਦੇ ਦਰਸ਼ਨ ਕਰ ਸਕਦੇ ਹਾਂ, ਆਪਣੀਆਂ ਖੁਸ਼ੀਆਂ ਸਾਂਝੀਆਂ ਕਰ ਸਕਦੇ ਹਾਂ, ਸਾਡੇ ਪੈਗੰਬਰਾਂ ਨੂੰ, ਸਾਡੇ ਗੁਰੂਆਂ ਨੂੰ ਯਾਦ ਕਰਦੇ ਹਾਂ। ਸੋ ਬੜੀ ਧੂਮ-ਧਾਮ ਨਾਲ ਇਹ ਮੇਲਾ ਜਿਹੜਾ ਮਨਾਇਆ ਜਾਂਦਾ ਏ। ਅਸੀਂ ਬਚਪਨ ਤੋਂ ਲੈ ਕੇ ਹਰ ਸਾਲ ਇਸ ਮੇਲੇ ਦੇ ਉੱਪਰ ਜਾਂਦੇ ਸੀ ਆਪਣੇ ਮਾਤਾ ਪਿਤਾ ਦੇ ਨਾਲ। ਉਸ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਨਾਲ ਜਾਂਦੇ ਹਾਂ। ਸੋ ਉਹਨਾਂ ਨੂੰ ਵੀ ਇਹ ਜਿੱਦੀਆਂ ਜੁੜੀਆਂ ਚੀਜ਼ਾਂ ਦਿਖਾਈ ਦੀਆਂ ਤਾਂ ਜੋ ਆਪਣੇ ਸੱਭਿਆਚਾਰ ਨੂੰ ਯਾਦ ਰੱਖਣ। ਸੋ ਤੁਸੀਂ ਜੁੜੇ ਰਹੋ Gill Rauke YouTube channel ਦੇ ਨਾਲ। ਸੋ ਮੈਂ ਧੰਨਵਾਦ ਕਰਦਾ ਸਾਰੇ ਹੀ ਚਾਹਣ ਵਾਲਿਆਂ ਦਾ ਜਿਨ੍ਹਾਂ ਨੇ ਬੜਾ ਪਿਆਰ ਦਿੱਤਾ।
ਸੋ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਤਾਂ ਜੋ ਨਵੇਂ ਨਵੇਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਈਏ। ਚਾਹੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਦੇ ਕਾਰਨ ਥੋੜ੍ਹਾ ਘੱਟ ਤੁਹਾਡੇ ਨਾਲ ਮੇਲ ਮਿਲਾਪ ਹੁੰਦਾ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜੁੜੇ ਰਹੀਏ। ਸੋ ਪਿੰਡ ਰਾਊਕੇ ਕਲਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਿੰਦੇ ਹਾਂ ਅਤੇ ਹੁੰਦੇ ਰਵਾਂਗੇ। ਸੋ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਤੁਸੀਂ ਆਪਣੀ ਪਵਾਉਣੀ ਹੋਵੇ, ਚਾਹੇ ਕੋਈ ਬਿਜ਼ਨਸ ਐਡ ਕਰਾਉਣੀ ਹੋਵੇ ਜਾਂ ਕੋਈ ਵੀ ਕਰਵਾਉਣੀ ਹੋਵੇ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਜਿੰਨੇ ਭਰਾਵਾਂ ਨੇ ਇਸ ਮੇਲੇ ਨੂੰ ਦੇਖਿਆ, ਆਨੰਦ ਮਾਣਿਆ, ਉਹ ਆਪਣਾ ਨਾਮ ਅਤੇ ਆਪਣਾ ਜਿਹੜਾ ਪਿੰਡ ਦਾ ਨਾਮ ਜਿਹੜਾ ਕਮੈਂਟ ਦੇ ਵਿੱਚ ਜ਼ਰੂਰ ਦੱਸੇ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀਆਂ ਨਾਲ ਜਾਣਕਾਰੀ ਸਾਂਝੀ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।